ਅਸੀਂ ਇਹ ਕਰ ਰਹੇ ਹਾਂ ਵੀ ਅਸੀਂ ਅੱਜ ਮੀਟਿੰਗ ਕਰ ਰਹੇ ਹਾਂ। ਮੀਟਿੰਗ ਤੋਂ ਬਾਅਦ ਅਸੀਂ ਸ਼ਾਮ ਨੂੰ ਸਾਰਾ ਆਪਣਾ ਐਲਾਨ ਕਰਾਂਗੇ ਵੀ ਆਪਣੀ ਅਗਲੀ ਕਾਲ ਕੀ ਹੋਊਗੀ, ਕਿੱਥੇ ਹੋਊਗੀ, ਕਿਸ ਤਰ੍ਹਾਂ ਹੋਏਗੀ, ਕਿਉਂਕਿ ਇਹ ਮਸਲਾ ਉਦੋਂ ਤੱਕ ਹੱਲ ਨਹੀਂ ਹੋਣਾ ਜਦ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੋ ਜਾਂਦੀਆਂ।
ਵਾਲੀ ਗੱਲ ਤੋਂ ਸ਼ਾਇਦ ਹੋਈ ਗੱਲ ਇਹ ਵੀ ਜਿਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਸ਼ਬਦਾਵਲੀ ਸੀ, ਉਹਨੂੰ ਲੈ ਕੇ ਚਲੋ ਕਾਰਵਾਈ ਵੀ ਇੱਕ ਥਾਵੇਂ ਉਹ ਸ਼ੁਰੂ ਹੋ ਗਈ, ਪਰ ਉਹ ਤੋਂ ਬਾਅਦ ਇਹ ਗੱਲ ਲੱਗੀ ਵੀ ਸ਼ਾਇਦ ਉਰੇ ਉਹ ਹੋਰ ਲੋਕ ਨੇ ਜਿਹੜੇ ਉਹ ਆ ਗਏ। ਹਾਲਾਂਕਿ ਵਿਦਿਆਰਥੀ ਪਹਿਲੇ ਦਿਨੋਂ ਚਲਾ ਰਹੇ ਨੇ, ਅੱਜ ਵੀ ਵਿਦਿਆਰਥੀ ਹੀ ਅੱਗੇ ਲੀਡ ਕਰ ਰਹੇ ਨੇ, ਪਰ ਉਹ ਜਿਹੜੀ ਇੰਟਰਫੇਰੈਂਸ ਕਹਿ ਲਈਏ ਜਾਂ ਉਹ ਕਹਿ ਲਈਏ ਸਾਥ ਸੀ ਤੁਹਾਡਾ, ਉਹਨਾਂ ਨੂੰ ਲੈ ਕੇ ਲੱਗਿਆ ਉਹਨਾਂ ਨੂੰ ਸ਼ਾਇਦ।
ਨਹੀਂ ਨਹੀਂ, ਉਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ ਆਪਣੇ ਬਿਆਨ ਦੇ ਵਿੱਚ ਵੀ ਕਿਵੇਂ ਲੱਗ ਰਿਹਾ, ਕਿਵੇਂ ਨਹੀਂ ਲੱਗ ਰਿਹਾ। ਉਹਨਾਂ ਨੇ ਕਿਹਾ ਵੀ ਚਲਾ ਹੀ ਬਾਹਰ ਦੇ ਲੋਕ ਰਹੇ ਨੇ ਤੇ ਵਿਦਿਆਰਥੀ ਤਾਂ ਬੇਵਸ ਨੇ।
ਇਹ ਪਿਛਲੀ ਵਾਰੀ ਜਿਹੜਾ 10 ਤਰੀਕ ਨੂੰ ਲੈ ਕੇ ਧਰਨੇ ਦੀ ਜਦੋਂ ਗੱਲ ਹੋਈ, ਉਹਦੇ ਚ ਕਈ ਆਗੂਆਂ ਦੀ ਕਹਿ ਲਈਏ ਜਾਂ ਕਿਹੜੇ ਲੋਕ ਸਾਥ ਦੇਣ ਆਏ, ਉਹਨਾਂ ਦੀਆਂ ਗੱਲਾਂ ਨੂੰ ਲੈ ਕੇ ਬਾਅਦ ਦੇ ਵਿੱਚ ਬਹੁਤ ਚੱਕਿਆ ਗਿਆ।
ਸਟੇਜ ਦੀ ਕੋਆਰਡੀਨੇਸ਼ਨ, ਕਿਉਂਕਿ ਇੰਨਾ ਵੱਡਾ ਦੇਖੋ ਇਹ ਪੀਯੂ ਦੇ ਵਿੱਚ ਇਤਿਹਾਸ ਵਿੱਚ ਪਹਿਲੀ ਵਾਰੀ ਇੰਨਾ ਵੱਡਾ ਇਕੱਠ ਹੋਇਆ, ਇੰਨੀ ਜਥੇਬੰਦੀਆਂ, ਇੰਨੇ ਲੋਕ ਸ਼ਾਮਲ ਹੋਏ ਨੇ ਇੱਥੇ ਆ ਕੇ ਨਾ। ਉਹਦੇ ਵਿੱਚ ਦੇਖੋ ਵੀ ਐਡਾ ਵੱਡਾ ਮੋਰਚਾ ਹੁਣ ਇੱਥੇ ਪਹਿਲੀ ਵਾਰੀ ਲੱਗਿਆ। ਇੱਥੇ ਜਥੇਬੰਦੀਆਂ ਪਹਿਲੀ ਵਾਰੀ ਇੱਕ ਦੂਜੇ ਨਾਲ ਤਾਲਮੇਲ ਬਣਾ ਕੇ ਨਾ ਇੰਨਾ ਵੱਡਾ ਕੁਝ ਸਾਂਭ ਰਹੀਆਂ ਨੇ, ਤੇ ਉਹਦੇ ਵਿੱਚ ਜੋ ਗਲਤੀਆਂ ਹੋਈਆਂ ਸੀ ਮੰਨਿਆ ਵੀ ਹੈ। ਤੇ ਨਹੀਂ, ਇਸ ਤਰ੍ਹਾਂ ਕੁਝ ਬਦਲਿਆ ਨਹੀਂ ਇਸ ਮੋਰਚੇ ਤੋਂ ਬਾਅਦ। ਤੁਸੀਂ ਕਹਿ ਲਓ ਵੀ ਹੁਣ ਬਸ ਇਹ ਵੀ ਲੋਕ ਪਛਾਣ ਲੈਂਦੇ ਨੇ ਆਪ, ਬਸ ਥੋੜਾ ਇਹ ਫਰਕ ਪਿਆ ਜਿਹੜੇ ਲੋਕ ਇੱਥੇ ਆਉਂਦੇ ਨੇ।
ਸਾਰਾ ਨੂੰ ਕੋਈ ਫਰਕ ਨਹੀਂ ਪਿਆ ਵੀ ਉਦੋਂ ਹੀ ਤਾਂ ਗੱਲਾਂ ਬਾਤਾਂ ਉਹੀ ਨੇਗੀਆਂ, ਉਹ ਠੀਕ ਹੈ ਵੀ ਲੋਕ ਉਹਨੂੰ ਐਜ਼ ਸਾਥ ਦੇਖਦੇ ਨੇ।
ਹਾਂਜੀ, ਮਤਲਬ ਵੀ ਹਾਂ ਵੀ ਜਦੋਂ ਮਤਲਬ ਲੰਘਦੇ ਟੱਪਦੇ ਆ ਨਾ ਵੀ ਇੱਥੇ ਯੂਨੀਵਰਸਿਟੀ 'ਚ ਹੋਈਏ ਤਾਂ ਮਤਲਬ ਲੋਕ ਆਪ ਬੁਲਾ ਲੈਂਦੇ ਨੇ ਵੀ ਹਾਂ ਅਸੀਂ ਦੇਖਿਆ ਸੀਗਾ।
ਯੂਨੀਵਰਸਿਟੀ ਦੇ ਵਿੱਚ ਲੱਗਿਆ ਮੋਰਚਾ ਜੇ ਕਹੀਏ ਕਿ ਹਰ ਦਿਨ ਦੇ ਹਿਸਾਬ ਦੇ ਨਾਲ ਅੱਗੇ ਅੱਗੇ ਵਧ ਰਿਹਾ। ਹੁਣ ਅੱਗੇ ਕੋਈ ਤਿੱਖੀ ਕਾਲ ਦੇਣ ਦੀ ਵੀ ਜਿਹੜੀ ਗੱਲਬਾਤ ਆ ਉਹ ਚੱਲ ਰਹੀ ਆ, ਉਹ ਇਸ ਕਰਕੇ ਕਿਉਂਕਿ ਯੂਨੀਵਰਸਿਟੀ ਸੁਣ ਨਹੀਂ ਰਹੀ ਹੈਗੀ। ਸ਼ਡਿਊਲ ਜਾਰੀ ਕਰਨ ਦੀ ਇਹ ਠੀਕ ਹੈ ਨੋਟੀਫਿਕੇਸ਼ਨ ਵਾਪਸ ਹੋ ਗਿਆ, ਪਰ ਸ਼ਡਿਊਲ ਜਾਰੀ ਕਰਨ ਦੀ ਜਿਹੜੀ ਗੱਲ ਹੈ ਉਹ ਆਖਰ ਅੱਗੇ ਪਹੁੰਚ ਕਿਉਂ ਨਹੀਂ ਰਹੀ ਹੈਗੀ? ਸਾਰਾ ਨੇ ਮੇਰੇ ਨਾਲ ਸਾਰਾ ਦੇਖੀਏ, ਉਹਦੇ ਦਾ ਬੜਾ ਪੋਜ਼ਿਟਿਵ ਜਿਹਾ ਮਾਹੌਲ ਬਣ ਗਿਆ ਸੀ ਇੱਕ ਵਾਰੀ। ਚਲੋ ਤੁਸੀਂ 10 ਵਾਲਾ ਪ੍ਰੋਗਰਾਮ ਕਰਿਆ, ਉਹ ਤਾਂ ਐਂ ਸੀ ਵੀ ਚਲੋ ਕਾਲ ਦਿੱਤੀ ਹੈ, ਕਰਨਾ ਹੈਗਾ, ਪਰ ਗੱਲ ਕਿਸੇ ਕਿਨਾਰੇ ਲੱਗ ਰਹੀ ਆ। ਉਦੋਂ ਬਾਅਦ ਤੁਹਾਡੀਆਂ ਮੀਟਿੰਗਾਂ ਦੇ ਵਿੱਚ ਕਿਤੋਂ ਲੱਗਿਆ ਵੀ ਰਿਸਪੌਂਸ ਠੀਕ ਆ ਰਿਹਾ ਉਹਨਾਂ ਦਾ, ਜਿੱਥੋਂ ਲੱਗੇ ਵੀ ਹਾਂ ਨਹੀਂ ਬਈ ਇਹ ਹੁਣ ਕਰ ਰਹੇ ਨੇਗੇ ਕੰਮ?
ਯੂਨੀਵਰਸਿਟੀ ਨੇ ਸਾਡੇ ਤੋਂ 25 ਤਰੀਕ ਦਾ ਸਮਾਂ ਮੰਗਿਆ। ਉਹ ਕਹਿ ਰਹੇ ਸੀ ਕਿ ਵੀ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਮਸਲਾ ਹੱਲ ਹੋਵੇ, ਤੇ ਤਾਂ ਹੀ ਅਸੀਂ ਜਿਵੇਂ 20 ਤੱਕ ਦੇ ਪੇਪਰ ਪੋਸਟਪੋਨ ਆਪਾਂ ਕਰਾਏ ਹੈ, ਤੇ ਉਹਦੇ ਤੋਂ ਬਾਅਦ ਉਹਨਾਂ ਨੇ ਯੂਨੀਵਰਸਿਟੀ ਵਾਲਿਆਂ ਨੇ ਕਿਹਾ ਸੀ ਕਿ ਵੀ ਤਿੰਨ ਪੇਪਰ ਸਾਨੂੰ ਲੈ ਲੈਣ ਦਿਓ, ਕਿਉਂਕਿ ਅਸੀਂ ਜਲਦੀ ਤੁਹਾਡਾ ਕੰਮ ਕਰਾ ਦੇਵਾਂਗੇ, ਸ਼ਡਿਊਲ ਆ ਜਾਏਗਾ। ਤੇ ਉਹਨਾਂ ਨੇ ਵਿਸ਼ਵਾਸ ਲਿਆ ਹੋਇਆ, ਪਰ ਅਸੀਂ ਸਿਰਫ ਵਿਸ਼ਵਾਸ ਦੇ ਉੱਤੇ ਆਪਣੀ ਜਿਹੜੀ ਕਾਰਵਾਈਆਂ ਨੇ ਉਹ ਰੋਕ ਨਹੀਂ ਰਹੇ। ਅਸੀਂ ਇਹ ਕਰ ਰਹੇ ਹਾਂ ਵੀ ਅਸੀਂ ਅੱਜ ਮੀਟਿੰਗ ਕਰ ਰਹੇ ਹਾਂ। ਮੀਟਿੰਗ ਤੋਂ ਬਾਅਦ ਅਸੀਂ ਸ਼ਾਮ ਨੂੰ ਸਾਰਾ ਆਪਣਾ ਐਲਾਨ ਕਰਾਂਗੇ ਵੀ ਆਪਣੀ ਅਗਲੀ ਕਾਲ ਕੀ ਹੋਊਗੀ, ਕਿੱਥੇ ਹੋਊਗੀ, ਕਿਸ ਤਰ੍ਹਾਂ ਹੋਏਗੀ, ਕਿਉਂਕਿ ਇਹ ਮਸਲਾ ਉਦੋਂ ਤੱਕ ਹੱਲ ਨਹੀਂ ਹੋਣਾ ਜਦ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੋ ਜਾਂਦੀਆਂ। ਪਿਛਲੇ ਦਿਨਾਂ ਦੇ ਵਿੱਚ ਯੂਨੀਵਰਸਿਟੀ ਦੇ ਨਾਲ ਕੁਝ ਮੀਟਿੰਗਾਂ ਚੱਲੀਆਂ ਨੇ, ਪਰ ਵੀਸੀ ਦਾ ਪਿਛਲੇ ਦਿਨ ਇੱਕ ਬਿਆਨ ਆਇਆ ਸੀਗਾ ਇੱਕ ਅਖਬਾਰ ਦੇ ਵਿੱਚ। ਉਹਨਾਂ ਦਾ ਬਿਆਨ ਕੁਝ ਤੁਸੀਂ ਕਹਿ ਲਓ ਵੀ ਧਰਨੇ ਨੂੰ
10 ਤਰੀਕ ਤੋਂ ਬਾਅਦ ਕਹਿੰਦੇ ਧਰਨਾ ਬਦਲ ਗਿਆ।
ਉਹ ਕਹਿੰਦੇ ਉਹਨਾਂ ਦਾ ਬਿਆਨ ਇਸ ਤਰ੍ਹਾਂ ਸੀਗਾ ਵੀ ਜਿਵੇਂ ਧਰਨਾ ਤੁਸੀਂ ਦੇਖੋ ਵੀ ਕੋਈ ਵੀ ਧਰਨਾ ਲੱਗਦਾ ਹੁੰਦਾ ਨਾ, ਉਹਨੂੰ ਡੀਰੇਲ ਕਰਨ ਦੇ ਲਈ ਉਹਦੇ ਬਾਰੇ ਕਈ ਨੈਰੇਟਿਵ ਚਲਾਏ ਜਾਂਦੇ ਨੇ ਜਿਹੜੇ ਕਿ ਅਸਲੀਅਤ ਤੋਂ ਦੂਰ ਹੁੰਦੇ ਨੇ, ਪਰ ਲੋਕਾਂ ਦੇ ਮਨਾਂ ਵਿੱਚੋਂ ਗੱਲਾਂ ਪਾਉਣ ਦੇ ਲਈ ਚਲਾਈਆਂ ਜਾਂਦੀਆਂ ਨੇ। ਜਿਵੇਂ ਇਹ ਉਹਨਾਂ ਨੇ ਬੋਲਿਆ ਵੀ ਇਹ ਤਾਂ ਧਰਨਾ ਬਾਹਰਲੇ ਲੋਕ ਚਲਾ ਰਹੇ ਨੇ, ਵਿਦਿਆਰਥੀ ਤਾਂ ਵਿਚਾਰੇ ਬੇਵਸ ਨੇ।
ਉਹ ਨਵਦੀਪ ਵਾਲੀ ਗੱਲ ਤੋਂ ਸ਼ਾਇਦ ਹੋਈ ਗੱਲ ਇਹ ਵੀ ਜਿਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਸ਼ਬਦਾਵਲੀ ਸੀ ਉਹਨੂੰ ਲੈ ਕੇ ਚਲੋ ਕਾਰਵਾਈ ਵੀ ਇੱਕ ਥਾਵੇਂ ਉਹ ਸ਼ੁਰੂ ਹੋ ਗਈ, ਪਰ ਉਹ ਤੋਂ ਬਾਅਦ ਇਹ ਗੱਲ ਲੱਗੀ ਵੀ ਸ਼ਾਇਦ ਉਰੇ ਉਹ ਹੋਰ ਲੋਕ ਨੇ ਜਿਹੜੇ ਉਹ ਆ ਗਏ। ਹਾਲਾਂਕਿ ਵਿਦਿਆਰਥੀ ਪਹਿਲੇ ਦਿਨੋਂ ਚਲਾ ਰਹੇ ਨੇ, ਅੱਜ ਵੀ ਵਿਦਿਆਰਥੀ ਹੀ ਅੱਗੇ ਲੀਡ ਕਰ ਰਹੇ ਨੇ, ਪਰ ਉਹ ਜਿਹੜੀ ਇੰਟਰਫੇਰੈਂਸ ਕਹਿ ਲਈਏ ਜਾਂ ਉਹ ਕਹਿ ਲਈਏ ਸਾਥ ਸੀ ਤੁਹਾਡਾ, ਉਹਨਾਂ ਨੂੰ ਲੈ ਕੇ ਲੱਗਿਆ ਉਹਨਾਂ ਨੂੰ ਸ਼ਾਇਦ।
ਨਹੀਂ, ਉਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ ਆਪਣੇ ਬਿਆਨ ਦੇ ਵਿੱਚ ਵੀ ਕਿਵੇਂ ਲੱਗ ਰਿਹਾ, ਕਿਵੇਂ ਨਹੀਂ ਲੱਗ ਰਿਹਾ। ਉਹਨਾਂ ਨੇ ਕਿਹਾ ਵੀ ਚਲਾ ਹੀ ਬਾਹਰ ਦੇ ਲੋਕ ਰਹੇ ਨੇ ਤੇ ਵਿਦਿਆਰਥੀ ਤਾਂ ਬੇਵਸ ਨੇ, ਉਹਨਾਂ ਨੂੰ ਕੋਈ ਸਮਝ ਨਹੀਂ ਆ ਰਿਹਾ ਵਿਦਿਆਰਥੀ ਨੂੰ ਵੀ ਕਿਵੇਂ ਚਲਾ ਰਹੇ ਨੇ। ਤਾਂ ਇਹ ਦੇਖੋ, ਹੁਣ ਰੋਜ਼ ਅਸੀਂ ਇੱਥੇ ਕੰਮ ਕਰਦੇ ਹਾਂ ਨਾ, ਫਿਰ ਡਿਊਟੀਆਂ ਵੰਡਣੀਆਂ, ਮੀਟਿੰਗਾਂ ਕਰਨੀਆਂ, ਅਗਲੀ ਕੀ ਕਰਨਾ ਕੀ ਨਹੀਂ ਕਰਨਾ, ਸਾਰਾ ਕੁਝ ਕਰ ਰਹੇ ਹਾਂ।
ਤੁਸੀਂ ਤਾਂ ਪਹਿਲਾਂ ਵੀ ਜਥੇਬੰਦੀਆਂ ਦੇ ਤੌਰ ਦੇ ਉੱਤੇ ਗੱਲ ਰੱਖਦੇ ਹੋ ਸਟੂਡੈਂਟਾਂ ਦੀਆਂ।
ਵਿਦਿਆਰਥੀ ਕਰ ਰਹੇ ਹਾਂ, ਬਿਲਕੁਲ। ਤੇ ਇਹ ਕੋਈ ਮਤਲਬ ਦੇਖੋ, ਹੁਣ ਬਾਹਰੋਂ ਲੋਕ ਹਮਾਇਤ ਕਰਨਾ ਚਾਹੁੰਦੇ ਨੇ, ਬਾਹਰੋਂ ਲੋਕ ਹੁਣ ਇੰਨੀ ਮਦਦ ਕਰ ਰਹੇ ਨੇ ਨਾ ਵੀ ਲੰਗਰ ਇੱਥੇ ਲੈ ਕੇ ਆ ਰਹੇ ਨੇ ਤੇ ਤਰ੍ਹਾਂ ਤਰ੍ਹਾਂ ਦੇ ਨਾਲ ਮਦਦ ਕਰ ਰਹੇ ਨੇ। ਹੁਣ ਮੀਟਿੰਗ ਵਿੱਚ ਅੱਜ ਇੰਨੀ ਜਥੇਬੰਦੀਆਂ ਅੱਜ ਵੀ ਸ਼ਾਮਲ ਹੋਈਆਂ ਨੇ ਹਨਾ, ਪਹਿਲਾਂ ਵੀ ਹੋਈਆਂ ਸੀਗੀਆਂ, ਇੰਨੀ ਗਿਣਤੀ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਆਪਣੇ ਲੋਕ ਲੈ ਕੇ ਆਉਂਦੀਆਂ ਨੇ, ਬਿਲਕੁਲ, ਤੇ ਉਹ ਸਾਥ ਦੇ ਰਹੇ ਨੇ ਨਾ।
ਆਟੋਮੈਟਿਕਲੀ ਸਾਥ ਆ ਉਹਨਾਂ ਦਾ ਤੁਹਾਡੇ ਨਾਲ।
ਤੇ ਉਹਨਾਂ ਨੂੰ ਇਸ ਤਰ੍ਹਾਂ ਕਹਿਣਾ ਵੀ ਇਹ ਤਾਂ ਬਾਹਰਲੇ ਨੇ ਜੀ ਜਾਂ ਫਿਰ ਇਹ ਕੈਪਚਰ ਕਰਨ ਆ ਗਏ ਨੇ ਜਾਂ ਇਹੋ ਜਿਹੀ ਜੋ ਵੀ ਗੱਲਾਂ ਚਲਾਈਆਂ ਜਾ ਰਹੀਆਂ ਨੇ, ਅਸੀਂ ਇਹਨਾਂ ਨੂੰ ਕਹਿੰਦੇ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਅਸੀਂ welcome ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਵੀ ਵੀਸੀ ਨੂੰ ਵੀ ਅੱਜ ਸਗੋਂ ਸਾਥ ਦੇਣਾ ਚਾਹੀਦਾ ਵਿਦਿਆਰਥੀਆਂ ਦਾ, ਕਿਉਂਕਿ ਉਹ ਵੀ ਪੰਜਾਬ ਤੋਂ ਨੇ, ਉਹ ਇਸ ਯੂਨੀਵਰਸਿਟੀ ਦਾ ਹਿੱਸਾ ਨੇ ਤੇ ਉਹਨਾਂ ਨੂੰ ਇਹਦੇ ਇੱਕ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਨੂੰ ਦੀ ਲੋੜ ਸਮਝਦੇ ਆ ਸਾਥ ਦੇਣਾ ਚਾਹੀਦਾ ਵੀ ਇਹੋ ਜਿਹੇ ਬਿਆਨ ਨਹੀਂ ਆਉਣੇ ਚਾਹੀਦੇ। ਤੇ ਅਸੀਂ ਯੂਨੀਵਰਸਿਟੀ ਨਾਲ ਵੈਸੇ ਵੀ ਹੋਰ ਗੱਲਾਂ ਬਾਤਾਂ ਦੇ ਵਿੱਚ ਵੀ ਅਸੀਂ ਤਾਲਮੇਲ ਬਣਾਇਆ ਹੋਇਆ ਸੀਗਾ। ਤੇ ਇਸ ਵੇਲੇ ਆਪਣੀ ਸਥਿਤੀ ਇਹੀ ਹੈ ਵੀ ਜੋ ਅੰਦਰ ਗੱਲਬਾਤ ਹੁੰਦੀ ਹੈ ਮੀਟਿੰਗ ਤੋਂ ਬਾਹਰ ਆ ਕੇ ਉਹ ਪ੍ਰੈਸ ਨੂੰ ਦੱਸਿਆ ਜਾਵੇਗਾ ਵੀ ਅਗਲੀ ਕਾਲ ਕੀ ਹੋਏਗੀ।
ਪਰ ਇਹ ਪਿਛਲੀ ਵਾਰੀ ਜਿਹੜਾ 10 ਤਰੀਕ ਨੂੰ ਲੈ ਕੇ ਧਰਨੇ ਦੀ ਜਦੋਂ ਗੱਲ ਹੋਈ, ਉਹਦੇ ਚ ਕਈ ਆਗੂਆਂ ਦੀ ਕਹਿ ਲਈਏ ਜਾਂ ਕਿਹੜੇ ਲੋਕ ਸਾਥ ਦੇਣ ਆਏ, ਉਹਨਾਂ ਦੀਆਂ ਗੱਲਾਂ ਨੂੰ ਲੈ ਕੇ ਬਾਅਦ ਦੇ ਵਿੱਚ ਬਹੁਤ ਚੱਕਿਆ ਗਿਆ। ਨਵਦੀਪ ਦੀ ਤਾਂ ਚਲੋ ਇੱਕ ਉਦਾਹਰਨ ਹੈ ਕਿਉਂਕਿ ਉਹ ਗੱਲ ਜ਼ਿਆਦਾ ਵੱਡੀ ਹੋ ਗਈ। ਉਹ ਤੋਂ ਬਾਅਦ ਵੀ ਕਈ ਜਿਹੜੀ ਸਟੇਟਮੈਂਟ ਸੀਗੀਆਂ ਜਾਂ ਜਿਨ੍ਹਾਂ ਦੇ ਲੀਡਰਾਂ ਦੇ ਬਿਆਨ ਸੀਗੇ, ਪਰ ਤੁਹਾਨੂੰ ਲੱਗਦਾ ਵੀ ਜੇਕਰ ਅੱਗੇ ਨੂੰ ਕੋਈ ਕਾਲ ਇਹੋ ਜਿਹੀ ਦਿੰਦੇ ਹੋ ਤੁਸੀਂ, ਤੁਹਾਨੂੰ ਇਹਦਾ ਵੀ ਸ਼ਾਇਦ ਜਾਬਤਾ ਬਣਾਉਣਾ ਪਊਗਾ, ਕਿਉਂਕਿ ਉਸ ਚੀਜ਼ ਨੂੰ ਲੈ ਕੇ ਸਿਰਫ ਇਹ ਨਹੀਂ ਕਹਿ ਸਕਦੇ ਵੀ ਵੀਸੀ ਜਾਂ ਪੋਲੀਟੀਕਲ ਲੀਡਰ ਜਾਂ ਬੀਜੇਪੀ ਜਾਂ ਏਬੀਵੀਪੀ, ਬਲਕਿ ਆਮ ਲੋਕਾਂ ਦੇ ਵਿੱਚ ਇੱਕ ਪਰਸੈਪਸ਼ਨ ਇਹ ਪੈਦਾ ਹੋਈ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ।
ਦੇਖੋ, ਜਿਹੜੀ ਜਦੋਂ 10 ਤਰੀਕ ਤੋਂ ਬਾਅਦ ਅਸੀਂ ਮੋਰਚੇ ਵੱਲੋਂ ਇੱਕ ਸਟੇਟਮੈਂਟ ਜਾਰੀ ਕੀਤੀ ਸੀਗੀ ਮੀਡੀਆ ਵਿੱਚ ਵੀ ਤੇ ਆਮ ਵੀ, ਵੀ ਉਸ ਦਿਨ ਜੋ ਇੱਕ ਗੜਬੜ ਰਹੀ ਹੈ ਮੋਰਚੇ ਵੱਲੋਂ ਵੀ ਸਟੇਜ ਕੋਆਰਡੀਨੇਸ਼ਨ ਦੀ ਰਹੀ ਹੈ, ਵੀ ਉਹਦੇ ਵਿੱਚ ਤਾਲਮੇਲ ਕਹਿ ਲਓ, ਉਹਦੇ ਵਿੱਚ ਕਨਫਿਊਜ਼ਨਸ ਰਹੇ ਨੇ ਕੁਛ, ਜਿਨ੍ਹਾਂ ਕਰਕੇ ਜਿਹੜੇ ਕਈ ਬੁਲਾਰੇ ਸੀਗੇ ਜਥੇਬੰਦੀਆਂ ਵਾਲੇ ਹਨਾ, ਉਹਨਾਂ ਨੂੰ ਸਟੇਜ ਉੱਤੇ ਸਪੇਸ ਨਹੀਂ ਮਿਲ ਪਾਈ, ਵੀ ਬੁਲਾਰੇ ਦਾ ਗਿਣਤੀ ਵੀ ਕਾਫੀ ਜ਼ਿਆਦਾ ਹੋ ਗਈ ਸੀ ਤੇ ਉਹਦੇ ਵਿੱਚ ਜਿਹੜੇ ਤੁਸੀਂ ਕਹਿ ਲਓ ਵੀ ਜਥੇਬੰਦੀਆਂ ਵੱਡੀਆਂ ਜਥੇਬੰਦੀਆਂ ਸੀਗੀਆਂ ਉਹਨਾਂ ਨੂੰ ਸਪੇਸ ਨਹੀਂ ਮਿਲ ਪਾਈ। ਉਹ ਅਸੀਂ ਮੰਨੀ ਵੀ ਆਪਣੀ ਗਲਤੀ ਵੀ ਸਟੇਜ ਦੀ ਕੋਆਰਡੀਨੇਸ਼ਨ, ਕਿਉਂਕਿ ਇੰਨਾ ਵੱਡਾ ਦੇਖੋ ਇਹ ਪੀਯੂ ਦੇ ਵਿੱਚ ਇਤਿਹਾਸ ਵਿੱਚ ਪਹਿਲੀ ਵਾਰੀ ਇੰਨਾ ਵੱਡਾ ਇਕੱਠ ਹੋਇਆ, ਇੰਨੀ ਜਥੇਬੰਦੀਆਂ, ਇੰਨੇ ਲੋਕ ਸ਼ਾਮਲ ਹੋਏ ਨੇ ਇੱਥੇ ਆ ਕੇ ਨਾ, ਉਹਦੇ ਵਿੱਚ ਦੇਖੋ ਵੀ ਐਡਾ ਵੱਡਾ ਮੋਰਚਾ ਹੁਣ ਇੱਥੇ ਪਹਿਲੀ ਵਾਰੀ ਲੱਗਿਆ, ਇੱਥੇ ਜਥੇਬੰਦੀਆਂ ਪਹਿਲੀ ਵਾਰੀ ਇੱਕ ਦੂਜੇ ਨਾਲ ਤਾਲਮੇਲ ਬਣਾ ਕੇ ਨਾ ਇੰਨਾ ਵੱਡਾ ਕੁਝ ਸਾਂਭ ਰਹੀਆਂ ਨੇ ਤੇ ਉਹਦੇ ਵਿੱਚ ਜੋ ਗਲਤੀਆਂ ਹੋਈਆਂ ਅਸੀਂ ਮੰਨਿਆ ਵੀ ਹੈ ਉਹਨਾਂ ਗਲਤੀਆਂ ਨੂੰ।
ਲੋਕ ਬਹੁਤ ਆਏ।
ਦੂਜੀ ਗੱਲ ਇਹ ਵੀ ਦੇਖੋ, ਇਸ ਧਰਨੇ ਵਿੱਚ, ਇਸ ਮੋਰਚੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੋਕ ਸ਼ਮੂਲੀਅਤ ਕਰਨ ਆਉਂਦੇ ਨੇ, ਹਮਾਇਤ ਕਰਨ ਆਉਂਦੇ ਨੇ, ਤੇ ਉਹਨਾਂ ਦੇ ਜਦੋਂ ਜੋ ਵੀ ਨਿੱਜੀ ਵਿਚਾਰ ਹੋਣਗੇ, ਉਹਨਾਂ ਦੇ ਨਿੱਜੀ ਵਿਚਾਰ ਨੇ, ਉਹਨਾਂ ਨੂੰ ਧਰਨੇ ਦੇ ਨਾਲ ਜਾਂ ਫਿਰ ਮੋਰਚੇ ਦੀ ਕਿਸੇ ਜਥੇਬੰਦੀ ਦੇ ਨਾਲ ਇਕੁਏਟ ਨਹੀਂ ਕਰਨਾ ਚਾਹੀਦਾ ਵੀ ਇਹਦਾ ਮਤਲਬ ਵੀ ਧਰਨਾ ਵੀ ਇਸ ਤਰ੍ਹਾਂ ਹੀ ਚੱਲ ਰਿਹਾ। ਇੱਥੇ ਜੋ ਲੋਕ ਹਮਾਇਤ ਕਰਨ ਆ ਰਹੇ ਨੇ ਤੇ ਜੋ ਇਸ ਮੋਰਚੇ ਨੂੰ ਚਲਾ ਰਹੇ ਨੇ, ਉਹਦੇ ਵਿੱਚ ਵੱਖ-ਵੱਖ ਵਿਦਿਆਰਥੀ ਜਥੇਬੰਦੀਆਂ ਹੈਗੀਆਂ ਨੇ, ਉਹਨਾਂ ਵਿੱਚ ਫਰਕ ਹੈ। ਅਸੀਂ ਇਹ ਕਹਿੰਦੇ ਵੀ ਜੇ ਉਹ ਸਾਡਾ ਕੋਈ ਸਮਰਥਨ ਕਰਨਾ ਚਾਹੁੰਦਾ, ਕੋਈ ਇੱਥੇ ਸਪੋਰਟ ਕਰਨ ਆਉਣਾ ਚਾਹੁੰਦਾ ਤੇ ਉਹ ਆਵੇ। ਅਸੀਂ ਮਨਾ ਨਹੀਂ ਕਰਦੇ ਕਿ ਅਸੀਂ ਰੋਕ ਨਹੀਂ ਸਕਦੇ ਕਿਸੇ ਨੂੰ ਵੀ ਤੁਸੀਂ ਨਾ ਸਪੋਰਟ ਕਰੋ, ਹਨਾ। ਤੇ ਉੱਥੇ ਆਪਣਾ ਫਰਕ ਹੈ ਤੇ ਅਸੀਂ ਇਹ ਕਲੈਰੀਫਾਈ ਕਰਨਾ ਚਾਹੁੰਦੇ ਵੀ ਇਹੋ ਜਿਹੀ ਕੋਈ ਪਰਸੈਪਸ਼ਨ ਹੈ ਵੀ ਇੱਕ ਵੀ ਕਹਿ ਲਓ ਵੀ ਸਿਰਫ ਪੰਜਾਬ ਦੀ ਗੱਲ ਹੋ ਰਹੀ ਹੈ, ਫਿਰ ਜਿਵੇਂ ਇੱਕ ਲੋਕਾਂ ਨੇ ਚਲਾਇਆ ਵੀ ਪੰਜਾਬ ਪੰਜਾਬ ਕਰੀ ਜਾਂਦੇ ਹਨਾ, ਤੇ ਇਹ ਵੀ ਗੱਲ ਗਲਤ ਹੈ ਕਰਨੀ, ਕਿਉਂਕਿ ਹੁਣ ਪੰਜਾਬ ਪੰਜਾਬ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪੰਜਾਬ ਦੀ ਇਤਿਹਾਸਿਕ ਯੂਨੀਵਰਸਿਟੀ ਹੈ ਤੇ ਪੰਜਾਬ ਦੀ ਨੁਮਾਇੰਦਗੀ ਖਤਮ ਕੀਤੀ ਜਾ ਰਹੀ ਹੈ, ਤੇ ਗੱਲਾਂ ਨੂੰ ਉਹਨਾਂ ਦੇ ਕੰਟੈਕਸਟ ਤੋਂ ਬਾਹਰ ਨਹੀਂ ਲੈਣਾ ਚਾਹੀਦਾ। ਇਹ ਵੀ ਗੱਲ ਹੈਗੀ ਹੈ ਵਿੱਚ। ਤੇ ਫਿਰ ਤੋਂ ਇਹ ਕਹਾਂਗੇ ਵੀ ਜਿਹੜੇ ਵੀ ਹੁਣ ਕਈ ਕਈ ਬੁਲਾਰਿਆਂ ਨੇ ਹਨਾ 10 ਤਰੀਕ ਨੂੰ ਗੱਲਾਂ ਕੀਤੀਆਂ ਸਟੇਜ ਦੇ ਉੱਤੇ, ਪਰ ਉਹ ਮੇਰੇ ਵਿਚਾਰ ਨਹੀਂ ਹੈਗੇ, ਉਹ ਹੋ ਸਕਦਾ ਕਿਸੇ ਹੋਰ ਦੇ ਵਿਚਾਰ ਵੀ ਨਾ ਹੋਣ। ਇੱਥੇ ਅਲੱਗ-ਅਲੱਗ
ਦੇਖਿਆ ਜਾਵੇ ਤੁਹਾਡੀਆਂ ਵੀ ਜਥੇਬੰਦੀਆਂ ਦੀ ਅੱਡ ਅੱਡ ਇੱਕ ਆਈਡੀਓਲੋਜੀ ਹੈ, ਪਰ ਤੁਸੀਂ ਫਿਰ ਵੀ ਉਹ ਚੀਜ਼ਾਂ ਛੱਡ ਕੇ ਤੁਸੀਂ ਮਸਲੇ ਵਾਸਤੇ ਇਕੱਠੇ ਹੋ।
ਬਿਲਕੁਲ, ਇਸ ਮੋਰਚੇ ਦੇ ਵਿੱਚ ਵੀ ਅਲੱਗ-ਅਲੱਗ ਧਿਰਾਂ ਦੇਖੋ ਸ਼ਾਮਿਲ ਨੇ। ਹੁਣ ਕੋਈ ਕਈ ਸਿਆਸੀ ਧਿਰਾਂ ਨੇ, ਕਈ ਇਨਕਲਾਬੀ ਵਿਦਿਆਰਥੀ ਜਥੇਬੰਦੀਆਂ ਨੇ ਹਨਾ, ਕਈ ਅਲੱਗ ਜਥੇਬੰਦੀਆਂ ਨੇ, ਤੇ ਕਈ ਮਤਲਬ ਸਾਡੀ ਇੱਕ ਸਿਆਸੀ ਜਿਹੜੀ ਸਮਝ ਹੈ, ਇੱਕ ਤੁਸੀਂ ਕਹਿ ਲਓ ਵੀ ਅਪਰੋਚ ਹੈ, ਇੱਕ ਤੁਸੀਂ ਲੈਂਸ ਜਿਹੜਾ ਲੱਗਿਆ ਹੋਇਆ ਦੇਖਣ ਦਾ, ਉਹ ਵੱਖਰਾ ਹੈ ਸਾਰਿਆਂ ਦਾ। ਪਰ ਫੇਰ ਵੀ ਕਿਉਂਕਿ ਆਪਣੇ ਮੁੱਦੇ ਤੇ ਸਹਿਮਤੀ ਹੈ ਵੀ ਆਪਾਂ ਸੈਨੇਟ ਦੀਆਂ ਚੋਣਾਂ ਬਹਾਲ ਕਰਵਾਉਣੀਆਂ ਨੇ ਹਨਾ, ਉਹ ਆਪਣਾ ਗੋਲ ਹੈ ਜਿਹੜਾ ਤੁਸੀਂ ਕਹਿ ਲਓ ਵੀ ਉਹ ਇੱਕੋ ਹੈ, ਇਸ ਕਰਕੇ ਆਪਾਂ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ। ਤੇ ਹੋ ਸਕਦਾ ਵੀ ਸਿਆਸੀ ਸਮਝ ਦੇ ਫਰਕ ਕਰਕੇ, ਇੱਕ ਤੁਸੀਂ ਕਹਿ ਲਓ ਵੀ ਅੱਜ ਦੇ ਮਾਹੌਲ ਨੂੰ ਦੇਖਣ ਦੇ ਤਰੀਕੇ ਵਿੱਚ ਫਰਕ ਕਰਕੇ ਵੱਖਰੇ ਵੱਖਰੇ ਬਿਆਨ ਹੋ ਸਕਦੇ ਨੇ, ਪਰ ਆਪਣੀ ਜਿਹੜੀ ਉਹੀ ਗੱਲ ਵੀ ਜਿਹੜੀ ਗੱਲ ਉਦੋਂ ਆਉਂਦੀ ਹੈ ਵੀ ਜਿਹੜੇ ਬਾਹਰਲੇ ਬੁਲਾਰੇ ਨੇ ਉਹ ਕੀ ਕਹਿ ਰਹੇ ਨੇ, ਅਸੀਂ ਫਿਰ ਤੋਂ ਇਹ ਕਹਾਂਗੇ ਵੀ ਦੇਖੋ ਜਿਹੜੇ ਬਾਹਰਲੇ ਬੁਲਾਰੇ ਨੇ ਉਹ ਆਪਦੀਆਂ ਗੱਲਾਂ ਲਈ ਆਬਵੀਅਸਲੀ ਆਪ ਜ਼ਿੰਮੇਵਾਰ ਨੇ, ਕਿਉਂਕਿ ਕੋਈ ਵੀ ਕੁਝ ਕਹਿੰਦਾ ਹੈ ਨਾ, ਉਹ ਵਿਅਕਤੀ ਉਹਨਾਂ ਬੋਲਣ ਲਈ ਜ਼ਿੰਮੇਵਾਰ ਹੈ। ਵੀ ਆਪਾਂ ਕਹੀਏ ਵੀ ਮੋਰਚਾ ਦੀ ਜ਼ਿੰਮੇਵਾਰੀ ਲਵੇ ਜਾਂ ਫਿਰ ਆਪਾਂ ਕਹੀਏ ਵੀ ਕੋਈ ਹੋਰ ਵਿਅਕਤੀ ਦੀ ਜ਼ਿੰਮੇਵਾਰੀ ਲਏ, ਦੇਖੋ ਆਮ ਸਮਾਜ ਵਿੱਚ ਵੀ ਇਹ ਨਹੀਂ ਹੁੰਦਾ ਨਾ। ਫਿਰ ਆਪਾਂ ਮੋਰਚੇ ਤੇ ਇਹ ਜ਼ਿੰਮੇਵਾਰੀ ਨਾ ਕਰੀਏ ਵੀ ਜੇ ਕੋਈ ਕਿਸੇ ਨੂੰ ਕੋਈ ਇਤਰਾਜ਼ ਹੈਗਾ ਕਿਸੇ ਦੀ ਗੱਲ ਦੇ ਨਾਲ ਤਾਂ ਉਸ ਬੰਦੇ ਦੇ ਨਾਲ ਉਹ ਜਤਾਇਆ ਜਾਵੇ ਇਤਰਾਜ਼।
ਪਰ ਇਹ ਮੋਰਚੇ 'ਚ ਦੇਖੀਏ, ਚਲੋ ਮੇਰੀ ਲਾਸਟ ਗੱਲ ਹੈ ਕਿ ਇੱਕ ਟਰਨ ਦੇਖਣ ਨੂੰ ਮਿਲਿਆ, ਕਈ ਤੁਹਾਡੇ ਚਾਹੇ ਸਟੂਡੈਂਟ ਆ, ਜੇ ਸਾਰਾ ਦੀ ਵੀ ਗੱਲ ਕਰ ਲਈਏ, ਚਾਹੇ ਅਸ਼ਮੀਤ ਦੀ ਗੱਲ ਕਰ ਲਈਏ, ਹੋਰ ਕਈ ਚਿਹਰੇ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਨੇ ਸਟਾਰ ਬਣਾਏ। ਉਹ ਕਹਿੰਦੇ ਕਿ ਇਹ ਦੇਖੋ ਇਨਕਲਾਬੀ ਗੱਲਾਂ ਕਰਦੇ ਨੇ ਤੇ ਨਾਲ ਇਕੱਲੀ ਯੂਨੀਵਰਸਿਟੀ ਨੂੰ ਲੈ ਕੇ ਨਹੀਂ, ਉਹਨਾਂ ਨੇ ਕਿਹਾ ਵੀ ਪੰਜਾਬ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਭਵਿੱਖ ਹੈ। ਇਸ ਮੋਰਚੇ ਤੋਂ ਬਾਅਦ ਦੀ ਸਾਰਾ ਨੇ ਆਪਦੀ ਲਾਈਫ ਬਦਲਦੀ ਦੇਖੀ?
ਨਹੀਂ, ਦੇਖੋ ਮੈਂ ਕਈ ਸਾਲਾਂ ਤੋਂ ਹੁਣ ਇੱਕ ਇਨਕਲਾਬੀ ਜਥੇਬੰਦੀ 'ਚ ਕੰਮ ਕਰ ਰਹੀ ਹਾਂ ਪੀਐਸਯੂ ਲਲਕਾਰ ਦੇ ਵਿੱਚ।
ਤੁਹਾਨੂੰ ਤਾਂ ਪਹਿਲੇ ਦਿਨੋਂ ਦੇਖਦੇ ਹਾਂ।
ਹਾਂ, ਤੇ ਮੈਨੂੰ ਤਾਂ ਕਾਫੀ ਕੁਝ ਹੋ ਗਿਆ ਮੈਨੂੰ ਟਾਈਮ ਤੇ ਨਹੀਂ ਇਸ ਤਰ੍ਹਾਂ ਕੁਝ ਬਦਲਿਆ ਨਹੀਂ ਇਸ ਮੋਰਚੇ ਤੋਂ ਬਾਅਦ। ਤੁਸੀਂ ਕਹਿ ਲਓ ਵੀ ਹੁਣ ਬਸ ਇਹ ਵੀ ਲੋਕ ਪਛਾਣ ਲੈਂਦੇ ਨੇ ਆਪ, ਬਸ ਥੋੜਾ ਇਹ ਫਰਕ ਪਿਆ ਜਿਹੜੇ ਲੋਕ ਇੱਥੇ ਆਉਂਦੇ ਨੇ।
ਅੱਛਾ, ਸਾਰਾ ਨੂੰ ਕੋਈ ਫਰਕ ਨਹੀਂ ਪਿਆ ਵੀ ਉਹਦੇ ਤਾਂ ਗੱਲਾਂ ਬਾਤਾਂ ਉਹੀ ਨੇਗੀਆਂ, ਉਹ ਠੀਕ ਹੈ ਵੀ ਲੋਕ ਉਹਨੂੰ ਐਜ਼ ਸਟਾਰ ਦੇਖਦੇ ਨੇ।
ਹਾਂ, ਨਹੀਂ ਮਤਲਬ ਵੀ ਹਾਂ ਵੀ ਜਦੋਂ ਮਤਲਬ ਲੰਘਦੇ ਟੱਪਦੇ ਆ ਨਾ ਵੀ ਇੱਥੇ ਯੂਨੀਵਰਸਿਟੀ 'ਚ ਹੋਈਏ ਤਾਂ ਮਤਲਬ ਲੋਕ ਆਪ ਬੁਲਾ ਲੈਂਦੇ ਨੇ ਵੀ ਹਾਂ ਅਸੀਂ ਦੇਖਿਆ ਸੀਗਾ। ਪਰ ਜਿਵੇਂ ਆਪਾਂ ਕਹੀਏ ਵੀ ਕੰਮਕਾਜ ਕੁਝ ਫਰਕ ਆ ਰਿਹਾ ਜਾਂ ਵੀ ਆਪਣਾ ਹੁਣ ਜਥੇਬੰਦੀ ਦੇ ਵਿੱਚ ਕੋਈ ਕੁਝ ਵੀ ਫਰਕ ਆਇਆ ਹੋਵੇ, ਉਹੋ ਜਿਹਾ ਕੁਝ ਮਹਿਸੂਸ ਨਹੀਂ ਹੁੰਦਾ। ਉਵੇਂ ਹੀ ਆਪਾਂ ਕੰਮ ਕਰ ਰਹੇ ਹਾਂ, ਉਵੇਂ ਹੀ ਲੱਗੇ ਹੋਏ ਹਾਂ।
ਚਲੋ ਖੈਰ ਠੀਕ ਹੈ, ਬਹੁਤ ਬਹੁਤ ਧੰਨਵਾਦ। ਕਿਉਂਕਿ ਵਿਦਿਆਰਥੀਆਂ ਦੀ ਜੇ ਦੇਖੀਏ ਤਾਂ ਇਹ ਉਹ ਵਿਦਿਆਰਥੀ ਨੇ ਜਿਹੜੇ ਇਹ ਅੱਜ ਦੇ ਨਹੀਂ, ਹਾਲਾਂਕਿ ਹੁਣ ਬਹੁਤ ਸਾਰੇ ਚਿਹਰੇ ਲੋਕਾਂ ਨੇ ਹੁਣ ਦੇਖੇ ਹੋਣੇ, ਕਿਉਂਕਿ ਅਸੀਂ ਜਦੋਂ ਇਹਨਾਂ ਨੂੰ ਦੇਖਦੇ ਹਾਂ ਲਗਾਤਾਰ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਇਹ ਲਗਾਤਾਰ ਡਟੇ ਰਹਿੰਦੇ ਨੇਗੇ। ਜਥੇਬੰਦੀਆਂ ਇੱਥੋਂ ਇੱਕ ਚੀਜ਼ ਸਿੱਖਣੀ ਸੀ ਵੈਸੇ ਉਹਨਾਂ ਲੋਕਾਂ ਨੇ ਵੀ, ਜਿਵੇਂ ਜਿਨ੍ਹਾਂ ਨੂੰ ਲੈ ਕੇ ਕਈ ਸਵਾਲ ਉੱਠੇ ਕਿ ਆਖਰ ਇਹ ਉਹ ਬੱਚੇ ਨੇ ਜਿਨ੍ਹਾਂ ਨੇ ਆਪਦੀ ਆਪਦੀ ਜਥੇਬੰਦੀ ਦੀ ਆਈਡੀਓਲੋਜੀ ਦੇ ਹਿਸਾਬ ਦੇ ਨਾਲ ਭਾਵੇਂ ਇਹ ਬਾਕੀ ਦਿਨਾਂ 'ਚ ਵੱਖ ਹੁੰਦੇ ਨੇਗੇ, ਪਰ ਇਸ ਮੁੱਦੇ ਨੂੰ ਲੈ ਕੇ ਇਕੱਠੇ ਹੋਏ। ਤੇ ਖਾਸ ਤੌਰ ਤੇ ਇਹ ਹੈ ਵੀ ਇਹਨਾਂ ਦੀ ਸੂਝ-ਬੂਝ ਹੈ ਵੀ ਅੱਜ ਵੀ ਇਹ ਇਕੱਠੇ ਹੋ ਕੇ ਉਸ ਫੈਸਲੇ ਦਾ ਇੰਤਜ਼ਾਰ ਕਰ ਰਹੇ ਨੇ ਕਿ ਸੈਨੇਟ ਚੋਣਾਂ ਬਹਾਲ ਹੋਣ। ਪਰ ਦੂਜੇ ਪਾਸੇ ਇਹ ਉਹਨਾਂ ਲੋਕਾਂ ਲਈ ਵੀ ਥੋੜੀ ਜਿਹੀ ਗੱਲ ਰਹੂਗੀ ਕਿ ਸਾਥ ਦੇਣ ਲਈ ਆ ਰਹੇ ਨੇ, ਬਹੁਤ ਚੰਗੀ ਗੱਲ ਆ, ਪੰਜਾਬ ਦੀ ਤੇ ਪੰਜਾਬ ਦੀ ਯੂਨੀਵਰਸਿਟੀ ਦੀ ਚੰਗੀ ਚਿੰਤਾ ਕਰਦੇ ਨੇ, ਪਰ ਥੋੜਾ ਜਿਹਾ ਬੋਲਣ ਦੇ ਲਿਹਾਜ਼ੇ ਨੂੰ ਇਸ ਪਾਸੇ ਨੂੰ ਜ਼ਰੂਰ ਰੱਖਣ ਤਾਂ ਕਿ ਉਹਨਾਂ ਲੋਕਾਂ ਨੂੰ ਗੱਲਾਂ ਕਰਨ ਦਾ ਮੌਕਾ ਨਾ ਮਿਲੇ ਜਿਹੜੇ ਸ਼ਾਇਦ ਇਸ ਨੂੰ ਡੀਰੇਲ ਕਰਨਾ ਜਾਂ ਫਿਰ ਅਜਿਹੀਆਂ ਚੀਜ਼ਾਂ ਦੇ ਵਿੱਚ ਕੋਈ ਨਾ ਕੋਈ ਕਮੀ ਲੱਭਦੇ ਨੇਗੇ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।